ਤੇ ਜਿਹੜਾ ਤੁਹਾਡਾ ਸਵਾਲ ਹੈ ਕਿ ਮਾਹੌਲ ਕਿਹੋ ਜਿਹਾ, ਮਾਹੌਲ ਤਾਂ ਪਿੰਡਾਂ ਦੇ ਵਿੱਚ ਜਾ ਕੇ ਦੇਖ ਲਓ, ਉਹ ਇੱਕ ਤਰਫਾ ਹੋਇਆ ਪਿਆ। ਫੈਸਲਾ ਤਾਂ ਹੋ ਚੁੱਕਿਆ ਕਿ ਪਾਰਲੀਮੈਂਟ ਦੇ ਵਿੱਚ ਕੌਣ ਜਾਏਗਾ। ਪੰਜਾਬ ਦੇ ਵਿੱਚ ਜਿਹੜੀ ਪੰਥਕ ਲਹਿਰ ਚੱਲੀ ਹੈ, ਇਹ ਪੰਥਕ ਲਹਿਰ ਇੱਕ ਬਦਲਾਅ, ਪੰਥਕ ਬਦਲਾਅ ਲੈ ਕੇ ਆਵੇਗੀ, ਕਿਉਂਕਿ ਖਡੂਰ ਸਾਹਿਬ ਦੇ ਲੋਕਾਂ ਨੇ ਵੀ ਤਹੱਈਆ ਕਰ ਲਿਆ, ਸੰਗਰੂਰ ਦੇ ਲੋਕਾਂ ਨੇ ਵੀ ਤਹੱਈਆ ਕਰ ਲਿਆ, ਬਾਕੀ ਜਿਹੜੇ ਇਲਾਕੇ ਨੇ ਉਹਨਾਂ ਇਲਾਕਿਆਂ 'ਚੋਂ ਵੀ ਬਹੁਤ ਸੋਹਣੀਆਂ ਰਿਪੋਰਟਾਂ ਜਿਹੜੀਆਂ ਆ ਰਹੀਆਂ ਨੇ। ਪੱਚੀ ਤਰੀਕ ਤੋਂ ਬਾਅਦ ਤੁਸੀਂ ਦੇਖੋਗੇ ਜਿਹੜੀ ਇਹ ਲਹਿਰ ਹੈ ਕਿਸੇ ਤੋਂ ਰੁਕਣੀ ਨਹੀਂ। ਹਜੇ ਪੱਚੀ ਤਰੀਕ ਤੱਕ ਜਿਹੜੇ ਵਿੱਚ ਵਿਚਾਲੇ ਵਾਲੇ ਨੇ ਉਹ ਦੇਖਦੇ ਨੇ, ਉਹ ਪੱਚੀ ਤਰੀਕ ਤੋਂ ਬਾਅਦ ਫੈਸਲਾ ਲੈਣਗੇ। ਬੇਸ਼ੱਕ ਉਹ ਕਾਂਗਰਸੀ ਹੋਵੇ, ਬੇਸ਼ੱਕ ਉਹ ਝਾੜੂ ਵਾਲਾ ਹੋਵੇ, ਬੇਸ਼ੱਕ ਉਹ ਬਾਦਲ ਦਲ ਦਾ ਹੋਵੇ, ਸਾਰਿਆਂ ਨੇ ਇੱਕ ਮੋਰੀ ਲੰਘਣਾ। ਜਿਹੜਾ ਖਹਿਰਾ ਹੈ, ਖਹਿਰਾ ਨੂੰ ਤਾਂ ਇਸ ਤਰ੍ਹਾਂ ਮਾਂਜਣਗੇ ਜਿਵੇਂ ਪੰਜਾਬੀ 'ਚ ਆਪਾਂ ਕਹਿੰਦੇ ਹੁੰਦੇ ਹਾਂ ਕੂਕਿਆਂ ਦੇ ਡੋਲ ਵਾਂਗੂ, ਇਹ ਨਾ ਘਰ ਦਾ ਰਹੇਗਾ ਤੇ ਨਾ ਘਾਟ ਦਾ ਰਹੇਗਾ।
ਉਹਦੇ ਬਾਰੇ ਕੀ ਕਹਿਣਾ?
ਮੈਂ ਉਹੀ ਕਹਿ ਰਿਹਾ ਨਾ ਵੀ ਕਾਫਲਿਆਂ ਦੇ ਕਾਫਲੇ ਉੱਠ ਖੜ੍ਹੇ ਨੇ। ਆ ਤੁਸੀਂ ਦੇਖ ਲਓ ਨੌਜਵਾਨ ਕਿੱਡਾ ਜੋਸ਼ ਹੈ। ਅੱਗੇ ਜਦੋਂ ਅਸੀਂ ਪਿੰਡਾਂ 'ਚ ਆਉਂਦੇ ਸੀ ਨੌਜਵਾਨ ਸਾਨੂੰ ਮਿਲਦਾ ਨਹੀਂ ਸੀ, ਹੁਣ ਨੌਜਵਾਨ ਆਪ ਮੁਹਾਰੇ ਸਾਤੋਂ ਝੰਡੀਆਂ ਮੰਗਦੀਆਂ ਨੇ, ਬੈਨਰ ਮੰਗਦੇ ਨੇ, ਹੋਰ ਮਟੀਰੀਅਲ ਮੰਗਦੇ ਨੇ, ਉਹ ਸਾਤੋਂ ਪੂਰਾ ਨਹੀਂ ਹੋ ਰਿਹਾ। ਜਦੋਂ ਮਟੀਰੀਅਲ ਮੰਗਣ ਲੱਗ ਜਾਣ ਲੋਕ, ਲੋਕ ਤੁਹਾਡੇ ਇਕੱਠਾਂ ਦੇ ਵਿੱਚ ਸ਼ਾਮਲ ਹੋਣ ਲੱਗ ਜਾਣ, ਨੌਜਵਾਨਾਂ ਦੇ ਕਾਫਲੇ ਤੁਰਨ ਲੱਗ ਜਾਣ, ਉਦੋਂ ਤਾਂ ਫਿਰ ਕੋਈ ਕੋਈ ਦੋ ਪਾਸੇ ਗੱਲ ਨਹੀਂ ਰਹਿੰਦੀ ਹੁੰਦੀ। ਇਹ ਲੜਾਈ ਹੈ ਜਿਹੜੀ ਸੰਗਰੂਰ ਦੀ, ਜਿਵੇਂ ਮੈਂ ਸਟੇਜ ਤੋਂ ਦੱਸਿਆ, ਇਹ ਹਿੰਦ ਅਤੇ ਪੰਜਾਬ ਦੀ ਲੜਾਈ ਹੈ। ਇੱਕ ਪਾਸੇ ਹਿੰਦ ਹੈ, ਹਿੰਦੁਸਤਾਨ ਖੜ੍ਹਾ ਹੈ, ਹਿੰਦੂਤਵੀ ਤਾਕਤਾਂ ਖੜ੍ਹੀਆਂ ਨੇ, ਇੱਕ ਪਾਸੇ ਪੰਜਾਬ ਦੇ ਅਣਖੀ ਲੋਕ ਖੜ੍ਹੇ ਨੇ। ਇਹਨਾਂ ਨੇ ਤਾਂ ਮੋਦੀ ਨੂੰ ਡਰਾਇਆ ਹੋਇਆ, ਇਹਨਾਂ ਨੇ ਤਾਂ ਕਾਲ ਜਿਹੜਾ ਲਾਲ ਕਿਲ੍ਹਾ ਹੈ ਉੱਤੇ ਝੰਡੇ ਚੜ੍ਹਾਏ ਹੋਏ ਨੇ। ਇਹ ਕੌਮ ਕਿਸੇ ਤੋਂ ਕਿਵੇਂ ਦਬ ਜੂ? ਜਿਹੜੀ ਪੰਜਾਬ ਸਰਕਾਰ ਹੈ ਇਹ ਯੂ ਟਰਨ ਸਰਕਾਰ ਹੈ। ਜਿਹੜਾ ਫੈਸਲਾ ਲੈਂਦੇ ਨੇ ਸ਼ਾਮ ਨੂੰ ਮੁੱਕਰ ਜਾਂਦੇ ਨੇ, ਜਿਹੜਾ ਫੈਸਲਾ ਲੈਂਦੇ ਨੇ ਸ਼ਾਮ ਨੂੰ ਬਦਲ ਜਾਂਦੇ ਨੇ। ਇਹ ਯੂ ਟਰਨ ਸਰਕਾਰ ਹੈ, ਨਾ ਇਹਨਾਂ ਨੂੰ ਕੋਈ ਤਜਰਬਾ ਹੈ, ਨਾ ਇਹਨਾਂ ਦਾ ਕੋਈ ਅਖਲਾਕ ਹੈ, ਨਾ ਇਹਨਾਂ ਦਾ ਕੋਈ ਦੀਨ ਹੈ, ਨਾ ਇਹਨਾਂ ਦਾ ਕੋਈ ਧਰਮ ਹੈ। ਇਹ ਪੰਜਾਬ ਨੂੰ ਲੁੱਟਣ ਲੱਗੇ ਨੇ। ਥਾਣਿਆਂ 'ਚ ਲੁੱਟ ਹੋ ਰਹੀ ਹੈ, ਦਫ਼ਤਰਾਂ 'ਚ ਲੁੱਟ ਹੋ ਰਹੀ ਹੈ, ਮੰਤਰੀਆਂ ਦਾ ਐਮ ਐਲ ਏ ਦਾ ਕੋਈ ਕੰਟਰੋਲ ਨਹੀਂ, ਮੰਤਰੀ ਆਪ ਲੁੱਟਣ ਲੱਗੇ ਹੋਏ ਨੇ। ਆਹ ਖਹਿਰਾ ਹੈ, ਈਡੀ ਦਾ ਕੇਸ ਚੱਲਦਾ ਇੱਥੇ, ਇਹ ਹੁਣ ਦੁੱਧ ਤੋਤਾ ਬਣਿਆ ਫਿਰਦਾ, ਕਹਿੰਦਾ ਜੇ ਮੈਂ ਤਾਕਤ 'ਚ ਆ ਗਿਆ ਤਾਂ ਮੈਂ ਭਗਵੰਤ ਮਾਨ ਨੂੰ ਅੰਦਰ ਕਰੂੰ ਜਿਵੇਂ ਉਹਨੇ ਮੈਨੂੰ ਕਰਿਆ। ਇਹ ਮੁੱਦੇ ਥੋੜ੍ਹੀ ਨੇ ਪੰਜਾਬ ਦੇ। ਇਹ ਤੁਸੀਂ ਨਿੱਜੀ ਲੜਾਈ ਹੈ ਜਿਹੜੀ, ਇਹਨੂੰ ਹੋਰ ਤਰੀਕੇ ਨਾਲ ਕੱਢੋ। ਤੁਸੀਂ ਗੱਲ ਕਰੋ ਪੰਜਾਬ ਦੇ ਪਾਣੀਆਂ ਦੀ, ਪੰਜਾਬ ਗੱਲ ਕਰੋ ਤੁਸੀਂ ਜਿਹੜੇ ਨਸ਼ਿਆਂ 'ਚ ਨੌਜਵਾਨ ਡੁੱਬਦੇ ਜਾ ਰਹੇ ਉਹਨਾਂ ਦੀ ਗੱਲ ਕਰੋ ਤੁਸੀਂ, ਪੰਜਾਬ ਦੇ ਵਿੱਚ ਜਿਹੜਾ ਪ੍ਰਵਾਸ ਹੋ ਰਿਹਾ ਪੰਜਾਬ 'ਚ ਉਹਦੀ ਗੱਲ ਕਰੋ, ਬੇਰੁਜ਼ਗਾਰੀ ਦੀ ਠੱਲ ਪਾਉਣ ਲਈ ਗੱਲ ਕਰੋ, ਹੈਲਥ ਦੀ, ਹੈਲਥ ਲਈ ਕੋਈ ਤੁਹਾਡੇ ਕੋਲੇ ਚੰਗੇ ਹਸਪਤਾਲ ਹੈਗੇ? ਤੁਹਾਡੇ ਕੋਲੇ ਚੰਗੇ ਐਜੂਕੇਸ਼ਨ ਦੇਣ ਲਈ ਕੋਈ ਸਕੂਲ ਕਾਲਜ ਹੈਗੇ? ਉਹ ਤਾਂ ਹੈ ਨਹੀਂ। ਤੇ ਤੁਸੀਂ ਇੱਕੋ ਹੀ ਰੱਟ ਲਾਈ ਹੈ, ਇੱਕੋ ਹੀ ਰੱਟ ਲਾਈ ਹੈ। ਉਹ ਕੀ ਲਾਈ ਹੈ? ਕਿ ਬਦਲਾ ਬਦਲਾ, ਫਲਾਨੇ ਨੂੰ ਤੁੰਨਾਂਗੇ, ਢਿਮਕਾ ਲੁੱਟ ਗਿਆ, ਫਲਾਨੇ ਨੂੰ ਅੰਦਰ ਦੇਵਾਂਗੇ। ਇਹ ਜਿਹੜੀ ਰਾਜਨੀਤੀ ਪੰਜਾਬ ਦੀ ਨਹੀਂ, ਇਹ ਰਾਜਨੀਤੀ ਜਿਹੜੀ ਹੈ ਪੰਜਾਬ ਦੇ ਵਿੱਚੋਂ ਬਦਲ ਚੁੱਕੀ ਹੈ। ਹੁਣ ਜਿਹੜੇ ਪੰਜਾਬ ਦੇ ਲੋਕ ਨੇ ਉਹ ਜਾਗ ਚੁੱਕੇ ਨੇ। ਆਉਣ ਵਾਲੀ ਸਤਾਈ 'ਚ ਪੰਜਾਬ ਸਰਕਾਰ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ 'ਚ ਬਣੂਗੀ। ਅਸੀਂ ਪੰਥਕ ਲਹਿਰ ਪੈਦਾ ਕਰਕੇ ਪੰਜਾਬ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਤਰ੍ਹਾਂ ਸੋਨੇ ਦੀ ਚਿੜੀ ਬਣਾ ਕੇ ਇੱਕ ਸਮੁੱਚੇ ਭਾਰਤ ਦੇ ਵਿੱਚ ਪੰਜਾਬ ਨੂੰ ਨੰਬਰ ਵਨ ਦਾ ਸੂਬਾ ਬਣਾਵਾਂਗੇ। ਇਹ ਸਾਡਾ ਯਤਨ ਹੈ।
Thank you.